ਸਾਡਾ ਪਿੰਡ ਕੋਟਲੀ ਸੂਰਤ ਮੱਲੀ ਹੈ ਜੀ ਤਸੀਲ ਡੇਰਾ ਬਾਬਾ ਨਾਨਕ ਜ਼ਿਲ੍ਹਾ ਗੁਰਦਾਸਪੁਰ ਇਹਦਾ ਨਾਮ ਪਰਮਜੀਤ ਸਿੰਘ ਆ ਜੀ ਮੇਰਾ ਗਗਨਦੀਪ ਸਿੰਘ ਭਤੀਜਾ ਲੱਗਦਾ ਸੀ ਆਪਣੀ ਰੋਜੀ ਰੋਟੀ ਕਮਾਉਣ ਵਾਸਤੇ ਸਾਊਦੀ ਅਰਬ ਗਿਆ ਸੀਗਾ ਤੇ ਉੱਥੇ ਅਚਾਨਕ ਉਹਨੂੰ ਅਟੈਕ ਹੋਣ ਨਾਲ ਜਿਹਦੀ ਉਹ ਮੌਤ ਹੋ ਗਈ ਤੇ ਉਹ ਸਾਨੂੰ ਪਤਾ ਲੱਗਾ ਕੱਲ ਉਹਨਾਂ ਦੇ ਜੋ ਸੰਪਰਕ ਜਿਹੜੇ ਹੈਗੇ ਸੀ ਉਧਰੋਂ ਮੁੰਡੇ ਉਹਨਾਂ ਦੱਸਿਆ ਇਦਾਂ ਕਰਕੇ ਗਗਨਦੀਪ ਜੀ ਦੇਹ ਹੋ ਗਈ ਕਰੀਬ 2 ਦਿਨ ਹੋ ਜਾਣ ਲੱਗੇ ਆ ਜੀ ਪ੍ਰਕਾਰ ਦਾ ਅਧਿਕਾਰੀ ਜਾਂ ਫਿਰ ਕੋਈ ਜਥੇਬੰਦੀਆਂ ਤੁਹਾਡੇ ਕੋਲ ਆਈਆਂ ਹਨ ਜੀ ਨਹੀਂ ਜੀ ਕੋਈ ਨਹੀਂ ਆਇਆ ਅਜੇ ਤੱਕ ਕੀ ਮੰਗ ਕਰਦੇ ਤੁਸੀਂ ਮੰਗ ਸਰਕਾਰ ਕੋ ਇਹੋ ਕਰਦੀਆਂ ਜੀ ਜਿਹੜੀ ਬੈਡ ਬੋਡੀ ਆ ਉਹ ਗਗਨਦੀਪ ਸਿੰਘ ਦੀ ਸਰਕਾਰ ਮਾਇਤ ਕਰੇ ਸਾਡੀ ਇੱਥੇ ਲਿਆਉਣ ਤੇ ਕਿ ਉਹ ਜੋ ਉਹ ਬੰਨਾ ਮੇਰੀ تیرਵਾਜਾ ਨਾਲ ਉਹਦਾ ਸੰਸਕਾਰ ਕੀਤਾ ਜਾਵੇ ਜਿਹੜੇ ਨੌਜਵਾਨ ਪੰਜਾਬ ਨੂੰ ਛੱਡ ਕੇ ਵਿਦੇਸ਼ਾਂ ਵਿੱਚ ਜਾ ਰਹੇ ਨੇ ਤੇ ਇਹ ਕੱਲ ਸਰਕਾਰਾਂ ਵੱਲੋਂ ਇੱਥੇ ਇਹਨਾਂ ਦੇ ਰੋਜ਼ਗਾਰ ਦਾ ਇੰਤਜ਼ਾਮ ਕੀਤਾ ਜਾਵੇ ਇਸੋ ਪੇਸ਼ ਕਰਦਾ ਹਾਂ ਜੀ ਜੇ ਜੇ ਇੱਥੇ ਬੱਚਿਆਂ ਨੂੰ ਰੋਜ਼ੀ ਰੋਟੀ ਮਿਲਦੀ ਆ ਤੇ ਫਿਰ ਵਿਦੇਸ਼ ਜਾਣ ਦੀ ਜਰੂਰਤ ਹੀ ਕੋਈ ਨਹੀਂ ਪਵੇ ਤੇ ਨਾ ਰੋਜ਼ਗਾਰ ਹੋਣ ਕਾਰਨ ਹੀ ਬੱਚੇ ਵਿਦੇਸ਼ ਜਾ ਰਹੇ ਨੇ ਤੇ ਜੀ ਗਗਨਦੀਪ ਸਾਡਾ ਬੱਚਾ ਪਿੰਡ ਕੋਲਨੀ ਸੋਤ ਮੰਡੀ ਗੁਰਦਾਸਪੁਰ ਡਿਸਟ੍ਰਿਕਟ ਜੇਰਾਬਾਬਾ ਨਾਲ ਤਸੀਲ ਤੋਂ ਜੀ ਬਹੁਤ ਗਰੇਵ ਕਰਦਾ ਬੱਚਾ ਹੈ ਰੋਜ਼ੀ ਰੋ ਟਿਕਮਾਣ ਰਾਤੇ ਸਾਊਥ ਅਰਬ ਗਿਆ ਇਸ ਹਾਲ 7-7 ਸਾਲ ਡੇਢ ਹੋ ਗਿਆ ਉੱਥੇ ਪਤਾ ਨਹੀਂ ਕੀ ਤੈ ਕੋਆ ਕੀ ਹੋਇਆ ਜੀ ਮਾਂ ਲਈ ਪੂਰਾ ਹੋ ਗਿਆ ਜੀ ਪਰਿਵਾਰ ਬਹੁਤ ਗਰੀਬ ਹੈ ਜੀ ਇਹ ਇਹਨਾਂ ਵੀ ਸਰਕਾਰ ਇਹਨਾਂ ਦੀ ਮਦਦ ਕਰੇ ਉਹ ਬੱਚੇ ਦੀ ਡੱਡ ਬੱਡੀ ਇੱਥੇ ਰਹਿੰਦੇ ਜੀ ਉਹਦਾ ਰੀਤੀ ਰਿਵਾਜਾਂ ਨਾਲ ਇਥੇ ਸੰਸਕਾਰ ਕਰ ਸਰਕਾਰਾਂ ਵੱਲੋਂ ਕਹਿੰਦਾ ਵੀ ਰੋਜ਼ਗਾਰ ਦਿੱਤਾ ਜਾਂਦਾ ਨੌਕਰੀਆਂ ਨਾਲ ਜੇਕਰ ਰੋਜ਼ਗਾਰ ਦਿੱਤਾ ਜਾਵੇ ਸਰਕਾਰਾਂ ਉਹਨਾਂ ਤੇ ਨੌਜਵਾਨਾਂ ਨੂੰ ਕੀ ਲੋੜ ਐ ਤੇ ਇਹਨੂੰ ਕਿਸ ਤਰ੍ਹਾਂ ਵੇਖੋ ਤੁਸੀਂ ਵੇਖੋ ਜੀ ਜੇ ਸਰਕਾਰਾਂ ਇੱਥੇ ਰੋਜੀ ਰੋਟੀ ਦਿੰਦੀਆਂ ਤੇ ਇਹੋ ਜੇ ਬੱਚਿਆਂ ਨੂੰ ਬਾਹਰ ਜਾਂਦੇ ਕੀ ਲੋੜ ਐ ਇੱਥੇ ਕਮਾ ਕੇ ਰੋਟੀ ਖਾ ਸਕਦੇ ਨੇ ਸੋਹਣਾ ਬੱਚਾ ਜੇ ਲੰਮਾ ਜਵਾਨ ਐ ਤੇ ਜਿੰਨਾ ਮਰਜੀ ਇੱਥੇ ਕੰਮ ਕਰ ਸਕਦਾ ਜੇ ਕੰਮ ਹੁੰਦਾ ਤੇ ਪਰ ਇੱਥੇ ਕੋਈ ਕੰਮ ਹੀ ਨਹੀਂ ਸਰਕਾਰ ਕਰਦੀ ਦਿੰਦੀ ਕੋਈ ਕੰਮ ਤੇ ਕੀ ਕਰਨਾ ਇੱਥੇ ਕੱਲ ਦੀ ਡੈੱਟ ਹੋਈ ਆ ਕੋਈ ਸਰਕਾਰ ਦਾ ਅਧਿਕਾਰੀ ਜਾਂ ਕੋਈ ਨੁਮਾਇੰਦਾ ਆਇਆ ਜੀ ਦੇਖੋ ਜੀ ਅਸੀਂ ਤਰੀਕਾ ਵੇਖਿਆ ਕੋਈ ਆਇਆ ਜਾਂ ਨਹੀਂ ਆਇਆ ਪਰ ਮੇਰੇ ਖਿਆਲ ਜਦੇ ਇੱਥੇ ਕੋਈ ਪ੍ਰਸ਼ਾਸਨ ਦਾ ਕੋਈ ਮਤਲਬ ਜੀ ਕੋਈ ਇੱਥੇ ਨਹੀਂ ਪਹੁੰਚਿਆ ਇਹਨਾਂ ਕੋਲ ਕੀ ਮੰਗ ਕਰਦੇ ਹਾਂ ਸਰਕਾਰ ਤੋਂ ਅਸੀਂ ਤੇ ਇਹੋ ਸਰਕਾਰ ਕੋ ਮੰਗ ਕਰਦੇ ਆਂ ਵੀ ਚਲੋ ਇਹਨਾਂ ਦੀ ਮਤ ਦਿੱਤੀ ਜਾਏ ਤੇ ਉਹ ਬੱਚੇ ਦੀ ਡੈੱਡ ਬਾਡੀ ਜਿੱਥੇ ਆ ਜੇ ਇਹ ਆਪਣੇ ਰੀਤੀ ਰਿਵਾਜਾਂ ਨਾਲ ਬੱਚੋ ਸੰਸਕਾਰ ਕਰਨ ਇਹ ਗਗਨਦੀਪ ਸਿੰਘ ਸੀਗਾ ਪਿੰਡ ਕੋਟਲੀ ਸੂਰਤ ਮੱਲੀਆਂ ਤਸੀਲ ਦੇ ਨਾ ਬਾਬਾ ਨਾਲ ਗੁਰਦਾਸਪੁਰ ਇਹ ਆਪਣੇ ਚੰਗੇ ਭੂਇਖ ਵਾਸਤੇ ਗਿਆ ਸੀਗਾ ਸਾਊਦੀ ਅਰਬ ਵਿਚਾਰਾ ਕਰਜ਼ਾ ਚੁੱਕ ਕੇ ਇੱਥੋਂ ਆਪਣਾ ਲੈ ਕੇ ਗਿਆ ਕਰਜ਼ਾ ਚੁੱਕ ਕੇ ਤੇ ਜਾ ਕੇ ਆਪਣਾ ਚੰਗਾ ਭੂਇਖ ਬਣਾਉਣ ਵਾਸਤੇ ਗਿਆ ਸੀਗਾ ਬਟ ਉਹਨੂੰ ਇਹ ਨਹੀਂ ਸੀ ਪਤਾ ਕਿ ਮੈਂ ਵਾਪਸ ਨਹੀਂ ਆਉਣਾ ਹਾਂ ਜਦੋਂ ਵਿਚਾਰੇ ਨੂੰ ਅੱਜ ਮਾਪਿਓ ਨੂੰ ਪਤਾ ਲੱਗਾ ਪਹਿਲਾਂ ਇੱਕ ਬ੍ਰਦਰ ਇਹਨਾਂ ਦੀ ਡੈਥ ਹੋ ਗਈ ਸੀਗੀ ਹੁਣ ਦੂਜੇ ਦੀ ਫਿਰ ਡੈਥ ਹੋ ਗਈ ਹੋਈ ਆ ਬਟ ਮਾਪਿਓ ਵਾਸਤੇ ਬਹੁਤ ਵੱਡਾ ਭਾਰਟਾ ਹੋ ਗਿਆ ਆ ਅਸੀਂ ਤਾਂ ਹੁਣ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਉਹਨਾਂ ਦੀ ਡੈੱਡ ਬੋਰੀ ਜਿਹੜੀ ਜਲਦੀ ਤੋਂ ਜਲਦੀ ਉਹਨਾਂ ਦੇ ਪਰਿਵਾਰ ਨੂੰ ਲਿਆ ਕੇ ਦਿੱਤੀ ਜਾਵੇ ਜੋ ਕਿ ਆਖਰੀ ਰਸਮ ਜਿਹੜੀ ਉਹ ਬਚਾਰੇ ਪੂਰੀ ਕਰ ਸਕਣ ਨਾਲੇ ਦਾ ਚਿਹਰਾ ਦੇਖ ਸਕਿਆ ਕੱਲ ਦੀ ਡੈਥ ਹੋਈ ਆ ਕੋ ਸਰਕਾਰ ਦਾ ਅਧਿਕਾਰੀ ਜਾਂ ਕੋਈ ਪ੍ਰਸ਼ਾਸਨ ਅਧਿਕਾਰੀ ਜਾਂ ਸਰਕਾਰ ਜਾਂ ਕੋਈ ਥਾਥੇ ਬੰਦੀ ਕੋ ਪਹੁੰਚੀ ਆ ਜੀ ਨਹੀਂ ਜੀ ਅਜੇ ਤੱਕ ਕੋਈ ਨਹੀਂ ਪਹੁੰਚੀ ਅਸੀਂ ਸਵੇਰ ਵੀ ਦੋ ਤਿੰਨ ਇੰਟਰਵਿਊ ਦਿੱਤੀ ਹੋਈਆਂ ਨੇ ਤੇ ਸਰਕਾਰ ਤੱਕ ਕੋਸ਼ਿਸ਼ ਕਰ ਰਹੇ ਹਾਂ ਪਹੁੰਚਣ ਦੀ ਬਾਕੀ ਅਸੀਂ ਆਪਣੇ ਐਮ ਐਲ ਏ ਅਮਰ ਸਿੰਘ ਸ਼ਰੀ ਕੋਲ ਸੀ ਜੋਂ ਇਹ ਬੇਨਤੀ ਕਰਦੇ ਆ ਕਿ ਜੋ ਵੀ ਪਰਿਵਾਰ ਦੀ ਮਦਦ ਹੋ ਸਕੀ ਉਹ ਕੀਤੀ ਜਾਵੇ ਤੇ ਜਲਦੀ ਤੋਂ ਜਲਦੀ ਡੈੱਡ ਬੋਡੀ ਜਿਹੜੀ ਵਾਪਸ ਲੈ ਹੁੰਦੀ ਕੋਸ਼ਿਸ਼ ਕੀਤੀ ਆ ਸਰਕਾਰਾਂ ਵੱਲੋਂ ਕੀ ਆਂਦਾ ਵੀ ਨੌਜਵਾਨਾਂ ਨੂੰ ਰੁਜ਼ਗਾਰ ਦਿੱਤਾ ਜਾ ਰਿਹਾ ਹੈ ਰੋਜ਼ਗਾਰ ਦੀ ਸਥਿਤੀ ਹੈ ਕਿ ਜਮ ਮੁੰਡੇ ਤੇ ਨੌਜਵਾਨ ਸਾਡੇ ਬਾਹਰ ਜਾ ਰਹੇ ਨੇ ਦੇਖੋ ਜੀ ਕੁਝ ਤਾਂ ਰੋਜ਼ਗਾਰ ਮਿਲ ਰਿਹਾ ਪਰ ਜਿਨ੍ਹਾਂ ਨੂੰ ਨਹੀਂ ਮਿਲ ਰਿਹਾ ਉਹਨਾਂ ਨੂੰ ਤਾਂ ਫਿਰ ਬਾਹਰ ਦਾ ਹੀ ਰੁਕਮ ਬਣਾਉਣਾ ਪਊਗਾ